ਮੁੜ ਕੇ ਵੇਖ ਲਾ ਬੱਸ ਚਲਾਈ ਸਕਾਈ ਵੇ, ਉਹ ਜਮਾ ਅੱਗ ਲੱਗੜੀ।
ਹਾਂ। ਹੂੰ।
ਹੈਂ, ਮੈਂ ਕਹਿੰਦਾ ਯਾਰ ਗਰਦ ਕੱਢ ਗੱਡੀ ਚਲਾਈ ਬਾਈ।
ਅੱਛਾ ਜੀ, ਉਹ ਸਿਰਾ ਜਾਵਾਂ।
ਹਾਂ, ਮੈਂ ਕਹਿੰਦਾ ਯਾਰ ਟੂਰ ਲਾਏ ਉਹ ਤੇ ਮੈਂ ਟੂਰ ਲਾਏ ਯਾਰ ਦੂਰ ਦੂਰ ਦੇ।
ਹੈਂ। ਅੱਛਾ। ਹਾਂ। ਨਜ਼ਾਰਾ। ਹੂੰ।
ਹਾਂ, ਆ ਭਾਖੜਾ ਡੈਮ ਤੇ ਤਾਂ ਬਾਹਲਾ ਜਾਂਦਾ ਹੁੰਦਾ ਸੀ ਮੈਂ। ਇੱਕ ਵਾਰੀ ਮੈਂ ਲੈ ਗਿਆ ਸਾਡੇ ਠੂਰੋਂ ਸਕੂਲ ਵਾਲਿਆਂ ਨੂੰ, ਤੇ ਮਾਸਟਰ ਭਰਾਵਾ ਇੱਕ ਬਾਹਲਾ ਫੂੰ ਫਾਂ ਕਰੇ ਹਨਾ, ਮੂਹਰੇ ਬੈਠਾ, ਚਲੋ ਮਤਲਬ ਲੇਕਿਨ ਲੇਟ ਹੈ, ਮਤਲਬ ਭਾਖੜਾ ਡੈਮ ਦੇਖਣਾ ਹੈ।
ਅੱਛਾ ਜੀ। ਹੂੰ। ਹੂੰ। ਹਾਂ।
ਉਹ ਮੈਂ ਕਿਹਾ ਭਾਖੜਾ ਡੈਮ ਤੇ ਸੁਬਾਹ ਚੱਲਾਂਗੇ ਜੀ, ਵੀ ਰਾਤ ਤਾਂ ਲਾਉਣੀ ਆ ਆਪਾਂ, ਵੀ ਆਪਾਂ ਅਨੰਦਪੁਰ ਸਾਹਿਬ ਰਹਾਂਗੇ, ਮੁੜ ਕੇ ਤੁਹਾਨੂੰ ਲੈ ਜਾਊਂਗਾ।
ਹੂੰ। ਹੂੰ। ਹੂੰ।
ਨਾ ਅਸੀਂ ਪੈਸੇ ਨਹੀਂ ਦਿੱਤੇ। ਮੈਂ ਕਿਹਾ ਦਿੱਤੇ ਆ ਜੀ, ਫਿਰ ਲੈ ਕੇ ਚੱਲੋ ਭਾਖੜਾ ਡੈਮ।
ਹੂੰ।
ਮੈਂ ਕਿਹਾ ਚੰਗਾ ਲੈ ਜਾਂਗੇ।
ਹੂੰ। ਹਾਂ।
ਹੁਣ ਦਿਨ ਛਿਪ ਗਿਆ ਸਾਨੂੰ ਭਰਾਵਾ।
ਹਾਂ।
ਕੰਡਕਟਰ ਮੈਨੂੰ ਕਹਿੰਦਾ ਹੁਣ, ਮੈਂ ਕਿਹਾ ਫਟਾਫਟ ਪਰਚੀ ਬੰਦ ਹੋਣ ਤੋਂ ਪਹਿਲਾਂ ਪਹਿਲਾਂ ਪਰਚੀ ਲੈ ਲੈ ਚੱਲ ਕੇ।
ਹਾਂ।
ਤੇ ਮੈਂ ਕਿਹਾ ਜਾ ਭਾਜਾ ਡੋਲ ਨਹੀਂ ਚੱਕ, ਆਪਣੀਆਂ ਰੋਟੀਆਂ ਪਵਾ ਲੈ ਲੰਗਰ ਚੋਂ।
ਅੱਛਾ ਜੀ।
ਉੱਥੇ ਡਰਾਈਵਰ ਕੰਡਕਟਰ ਨੂੰ ਬਾਬਾ ਰੋਟੀ ਫ੍ਰੀ ਸੀ, ਐਂ ਜੋ ਮਰਜ਼ੀ ਭਰਾ ਕੇ ਲਿਜਾ ਸਕਦਾ।
ਹਾਂ।
ਉਹ ਕਹਿੰਦਾ ਵੀ ਬੱਸ ਵਾਲਿਆਂ ਭਰ ਦੇ ਕਰਾਂ।
ਹਾਂ।
ਉਹਨੇ ਭਰਤੀਆਂ ਰੋਟੀਆਂ ਦੇ ਦਿੱਤੀਆਂ, ਉਹਨੇ ਤੇ ਆ ਕੇ ਉਹਨੇ ਰੱਖ ਲਈਆਂ ਵਿੱਚ।
ਅੱਛਾ ਜੀ।
ਗਾਂਹ ਅਸੀਂ ਮੋੜ ਤੇ ਰੋਕੀ ਨੰਗਲ ਵਾਲੇ ਤੇ, ਮੈਂ ਕਿਹਾ ਬੋਤਲ ਫੜ ਲਿਆ।
ਹਾਂ।
ਬੋਤਲ ਫੜ ਕੇ ਮਾਸਟਰ ਮਤਲਬ ਕਿ ਯਾਤਰਾ ਤੇ ਚੱਲੇ ਬੋਤਲ।
ਉਹ ਤਾਂ
ਮੈਂ ਕਿਹਾ ਭਾਖੜਾ ਡੈਮ ਕਿਹੜੀ ਯਾਤਰਾ ਯਾਰ, ਉਹ ਤਾਂ ਘੁੰਮਣ ਵਾਲੀ ਜਗ੍ਹਾ ਹੈਂ।
ਹਾਂ। ਹਾਂ।
ਤੇ ਅਸੀਂ ਵੀ ਮਿੰਨਤਾਂ ਮੁੰਨਤਾਂ ਕਰਕੇ ਪਰਚੀ ਵੀ ਕਟਾ ਲਈ, ਉਹ ਕੱਟਣ ਨਾ ਦੇਣ।
ਹੂੰ। ਹੂੰ।
ਤੇ ਮੈਂ ਕਿਹਾ ਵੀ ਨਹੀਂ ਨਹੀਂ ਨਹੀਂ।
ਹੂੰ।
ਕਹਿੰਦੇ ਮੁੜ ਆਉਂਗੇ? ਮੈਂ ਕਿਹਾ ਵੀ ਹਾਂ, ਅਸੀਂ 2-2.5 ਘੰਟੇ 'ਚ ਮੁੜ ਆਵਾਂਗੇ, ਤੇ ਜੇ ਨਾ ਹੋਇਆ ਤਾਂ ਰਹਿ ਪਾਂਗੇ।
ਹਾਂ।
ਤੇ ਉਹੀ ਗੱਲ, ਜਦੋਂ ਅਸੀਂ ਪਰਚੀ ਲੰਘਾਤੀ, ਮੁੜ ਕੇ ਮੈਂ ਗੱਡੀ ਘੁਮਾ ਘੁਮਾ ਲਗਿਆ ਘਾਟ ਚ, ਆਏ ਆਏ ਉਲਟੀਆਂ, ਬੁਰਾ ਹਾਲ, ਉਹਨਾਂ ਨੂੰ ਘੇਰ ਚੜਾਤੀ ਸਾਰਿਆਂ ਨੂੰ, ਸਿਰੇ ਲਿਜਾ ਮਾਰੀ।
ਅੱਛਾ ਜੀ। ਹਾਂ। ਅੱਛਾ ਜੀ। ਹਾਂ।
ਮੈਂ ਕਿਹਾ ਇਹ ਤਾਰ ਨਹੀਂ ਹੈ ਜਦੋਂ, ਉਦੋਂ ਦੇਖੋ ਕਿਵੇਂ ਭਜੀਕੜ ਪੈਂਦਾ। ਮੈਂ ਕਿਹਾ ਤਾਂ ਰਾਤ ਨੂੰ ਬੰਦ ਕਰਿਆ ਵੀ ਹਨੇਰੇ ਹੋਏ ਗੱਡੀ ਖੱਡ ਚ ਡਿੱਗ ਪੈਂਦੀ ਹੈ, ਵੀ ਦਿਨੇ ਦਿਨੇ ਤਾਰੋ।
ਹਾਂ। ਹਾਂ।
ਮੈਂ ਕਿਹਾ ਵੀ ਹੁਣ ਜਾਣ ਨੂੰ ਨਾ ਕਹਿਣ।
ਦਿਨੇ ਦਿਨੇ ਹਾਂ।
ਉੱਥੇ ਦੋ ਕੁ ਗੁਜਰਾਤੀਆਂ ਦੀਆਂ ਬੱਸਾਂ ਕੇਰਲ ਵਾਲਿਆਂ ਦੀਆਂ ਰੋਟੀ ਬਣਾਈ ਜਾਂਦੀਆਂ ਸੀਗੀਆਂ ਪਾਰਕ ਜੀ 'ਚ, ਅਸੀਂ ਵੀ ਲਾਤੀ ਖੜੇ।
ਹਾਂ।
ਸਾਨੂੰ ਕਹਿੰਦਾ ਥੱਲੇ ਉਤਰ ਕੇ ਸਾਨੂੰ ਦਿਖਾਓ। ਮੈਂ ਕਿਹਾ ਕੀ ਵੇਖਣਾ?
ਹੂੰ।
ਕਹਿੰਦਾ ਭਾਖੜਾ ਡੈਮ। ਮੈਂ ਕਿਹਾ ਦਿਖਾਉਣ ਨੂੰ ਚਿੜੀਆ ਘਰ ਹੈ, ਆਹ ਸਾਹਮਣੇ ਪੌਲਾ ਦੇਖ ਲਓ, ਇਹ ਡੈਮ ਆ ਬਸ।
ਚਿੜੀਆ ਘਰ। ਹਾਂ, ਸਹੀ ਗੱਲ ਹੈ।
ਕਹਿੰਦਾ ਫੇਰ ਹੁਣ? ਮੈਂ ਕਿਹਾ ਹੁਣ ਬਸ ਕੀ, ਉਹਨਾਂ ਦੇ ਸਾਹਮਣੇ ਮੈਂ ਗਲਾਸ ਦਰਜੇ ਦੇ ਦੋ ਮਾਰੇ ਅੰਦਰ।
ਹਾਂ।
ਮੈਂ ਕਿਹਾ ਤਾਰ ਨੂੰ ਨਾ ਕਹਿਣ।
ਹਾਂ। ਹਾਂ।
ਇੱਕ ਦੂਜੇ ਨਾਲ ਰਾਇ ਜੀ ਲਾ ਕੇ ਡਰਾਈਵਰ ਨੇ ਪਿੱਕ ਲਾ ਲਿਆ, ਚੰਗੀ ਗੱਲ ਨਹੀਂ।
ਹਾਂ।
ਸਾਡੇ ਕੋਲ ਰੋਟੀਆਂ ਸੀਗੀਆਂ ਬਾਬਾ ਦੀਪ ਪੜਤੀਆਂ, ਇੱਕ ਸਾਡੇ ਲੋਪੋ ਦੀ ਕੁੜੀ ਸੀ ਵਿਚਾਰੀ। ਮੈਂ ਕਿਹਾ ਚੱਲ ਤੂੰ ਕੁੜ ਕੇ ਪਿੰਡਾਂ ਦੀਆਂ, ਤੂੰ ਖਾ ਲਾ ਜਦੋਂ ਤੂੰ ਪਾ ਚੱਕ ਸਬਜ਼ੀ ਆਪਦੀ ਤੇ ਰੋਟੀਆਂ ਖਾ ਲਾ ਦੋ, ਹੋਰ ਨਾ ਕਿਹਨੂੰ ਸੁਲਾ ਮਾਰੀ, ਸਾਡੇ ਕੋਲ ਹੈ ਨਹੀਂ।
ਹਾਂ। ਹਾਂ। ਹਾਂ।
ਉਹਨੇ ਤਾਂ ਦੋ ਖਾ ਕੇ ਸਾਡੇ ਕੋਲ ਪੈ ਗਈ।
ਹਾਂ।
ਤੇ ਮੈਂ ਕਹਿੰਦਾ ਯਾਰ ਬੁਰਾ ਹਾਲ ਹੋਇਆ।
ਹਾਂ।
ਮੈਂ ਕਹਿੰਦਾ ਕੋਈ ਇੱਧਰਲੀ ਖੁੰਝ ਨਾ ਪਿਆ, ਕੋਈ ਇੱਧਰਲੀ ਨਾ ਪਿਆ, ਮਾਸਟਰ ਕੋਈ ਸੁਰਤ ਨਹੀਂ ਕਿੱਥੇ ਪਏ ਆ।
ਹਾਂ।
ਜਦੋਂ ਮੈਂ ਮਾਰਿਆ ਹਾਰਨ ਫਟਾਫਟ
ਉੱਠ ਖੜੇ ਹੈ।
ਰੈਡੀ, ਮੈਂ ਕਿਹਾ ਵੀ ਕਿਵੇਂ ਚੱਲ ਗਏ?
ਠੀਕ।
ਕਹਿੰਦੇ ਚੱਲ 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 ਚੱਲ। ਦਿਨ ਚੜੇ ਮੈਂ ਉਦੋਂ ਮਾਰਿਆ ਘੇਰ ਲਿਆਂਦੇ ਸਿੱਧੇ, ਕਹਿੰਦੇ ਲੰਗਰ ਚ ਲੈ ਚੱਲ। ਮੈਂ ਕਿਹਾ ਚਲੋ, ਜਿਵੇਂ ਹੱਥ ਨਹੀਂ ਭੁੱਖਾ ਰੱਖ ਕੇ ਛੱਡਿਆ ਹੁੰਦਾ, ਮੁੜ ਕੇ ਐਂ ਜਾਣ ਗੋਲੀ ਵਾਂਗੂ।
ਹਾਂ।
ਮੈਂ ਕਿਹਾ ਜਾ ਯਾਰ। ਕਈ ਹੋਟਲਾਂ ਤੇ ਬਹੁਤ ਰੌਲਾ ਪਾਉਂਦੇ ਹੁੰਦੇ ਸੀਗੇ।
ਅੱਛਾ ਜੀ।
ਅਸੀਂ ਹੋਟਲ ਪੱਕਾ ਰੱਖਿਆ ਹੁੰਦਾ ਸੀ ਸਾਡਾ ਖਮਾਣੋ ਵਾਲੇ ਏਰੀਏ 'ਚ, ਉੱਥੇ ਹੀ ਲਾਉਣੀ ਹੈ।
ਹੂੰ। ਹੂੰ।
ਉਦੋਂ 300 ਰੁਪਈਆ ਲੈਣਾ ਮੈਂ ਰੋਕਣ ਦਾ ਗੱਡੀ, ਖਾਵੇ ਕੋਈ ਨਾ ਖਾਵੇ, ਉਹਨਾਂ ਨੇ ਦੇਣੇ ਦੇਣਾ।
ਹੂੰ। ਅੱਛਾ ਜੀ। ਹੂੰ। ਹੂੰ।
ਉਹਨੇ 300 ਰੁਪਈਆ ਦਿੱਤਾ, ਨਾਲੇ ਸਾਨੂੰ ਰੋਟੀ ਪਾਣੀ ਖਵਾਇਆ, ਨਾਲੇ ਬੋਤਲ ਦਿੱਤੀ।
ਹੂੰ। ਹੂੰ।
ਉਹਦਾ 1000 ਚ ਲੰਘ ਜਾਂਦੇ ਵਿਚਾਰੇ।
ਹਾਂ।
ਤੇ ਪਰ ਬਈ ਫੜਦੇ ਆ ਫਿਰ ਉਹ।
ਅੱਛਾ।
ਕਿਸੇ ਨੇ ਪਰੌਂਠਾ ਖਾਧਾ, ਦੇ ਦੇ 100, ਦੇ ਦੇ 130।
ਹੈ ਹੈ। ਹਾਂ।
ਇੱਕ ਕਹਿੰਦਾ ਯਾਰ ਪੈਸੇ ਭਲਾ ਮੰਗੀ ਜਾਂਦੇ ਆ।
ਹਾਂ।
ਪਹਿਲਾਂ ਇਹ ਘੱਟ ਕਹਿੰਦੇ ਸੀ।
ਹਾਂ।
ਉਹ ਮੈਂ ਕਿਹਾ ਕੁਆਂਟੀਟੀ ਜ਼ਿਆਦਾ ਸਮਝ ਆ ਗਈ, ਉਹ ਤਾਂ ਘਟਾ ਲਏ ਹੋਣਗੇ, ਨਹੀਂ ਵੈਸੇ ਮੈਂ ਕਿਹਾ ਆਪਾਂ 10-15 ਵਾਲੀ ਤਾਂ ਕੋਈ ਵੱਡੀ ਗੱਲ ਨਹੀਂ।
ਹਾਂ। ਵੱਡੀ ਗੱਲ ਨਹੀਂ ਹੈ।
ਉਦੋਂ ਨੂੰ ਆ ਗਿਆ, ਮੈਂ ਕਿਹਾ ਲੈ ਆ ਗਿਆ।
ਹਾਂ। ਹਾਂ।
ਉਹ ਕਹਿੰਦਾ ਲਓ ਬਾਈ ਛਕੋ।
ਹਾਂ।
ਠੀਕ ਆ।
ਹਾਂ।
ਤੇ ਮੈਂ ਕਿਹਾ ਬਾਈ ਇਹ ਤਾਂ ਆਈਂ ਹੈ ਬਈ ਇਹਦੀ ਜਲਦਬਾਜ਼ੀ ਨਾ ਕਰਿਆ ਕਰੋ, ਹੈਂ।
ਹਾਂ। ਹਾਂ, ਬਿਲਕੁਲ ਜੀ।
ਤੇ ਮੈਂ ਮੇਰੇ ਹਿਸਾਬ ਨਾਲ ਦੋ ਤਿੰਨ ਵਾਰੀ ਤਾਂ ਇੰਨਾ ਕੁ ਰੌਲਾ ਪਿਆ ਵੀ ਸਿਰ ਪੱਟ ਨੂੰ ਬਚੇ।
ਅੱਛਾ ਜੀ।
ਹੋਟਲ ਵਾਲੇ ਨੂੰ ਕਹਿੰਦੇ ਇੰਨੇ ਕਿਵੇਂ ਬਣਾ ਲਏ, ਆਹ ਕਿਵੇਂ ਬਣਾ ਲਿਆ ਤੂੰ, ਫਲਾਨਾ ਬਣਾ ਲਿਆ।
ਹਾਂ।
ਮੈਂ ਮਾਸਟਰ ਨੂੰ ਮੈਂ ਕਿਹਾ ਭਾਈ ਸਾਹਿਬ ਪੈਸੇ ਦੇ ਦਿਓ, ਪੈਸੇ ਪੈਣੇ ਆ ਦੇਣੇ, ਨਹੀਂ ਇਹ ਡੰਡਾ ਬਹੁਤ ਫੇਰਦੇ ਆ, ਫਾਇਦਾ ਕੋਈ ਨਹੀਂ।
ਹਾਂ। ਹਾਂ। ਬਿਲਕੁਲ। ਫਾਇਦਾ ਕੋਈ ਨਹੀਂ।
ਉਹਨਾਂ ਨੇ ਦੇ ਦਿੱਤੇ ਚੁੱਪ ਕਰਕੇ।
ਹਾਂ। ਠੀਕ ਆ।
ਦੂਜਾ ਮਾਸਟਰ ਇੱਕ ਡਰੂ ਸੀ, ਉਹ ਚੁੱਪ ਯਾਰ, ਕਿਉਂ ਐਂ ਕਰਦਾ ਤੂੰ, ਰੋਟੀ ਆ ਖਾਧੀ ਆ, ਪੈਸੇ ਦਿਓ,
ਹਾਂ। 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 ਫਾਇਦਾ ਦਿਓ।
ਆਈਂ ਲੈਂਦੇ ਨੇ ਬੱਸਾਂ ਵਾਲਿਆਂ ਤੋਂ।
ਹੂੰ।
ਉਹ ਮੈਂ ਕਿਹਾ ਇਹਨੂੰ ਪਤਾ ਹੀ ਨਹੀਂ, ਮੈਂ ਕਿਹਾ ਉੱਥੇ ਵੀ ਦਰਖਤ ਨੂੰ ਮੈਂ ਕਿਹਾ ਪੌਦਾ ਹੀ ਦੱਸਦਾ ਸੀ। ਇਹ ਕਹਿੰਦਾ ਪੌਦਾ ਕਾਹਦਾ, ਮੈਂ ਕਿਹਾ ਦਰਖਤ ਆ ਕਿੱਡਾ ਪੌਦਾ ਹੀ ਦੱਸਦਾ।
ਹੂੰ। ਪੌਦਾ ਹੀ ਦੱਸਦਾ।
ਹਾਂ ਹੈਂ, ਕਹਿੰਦਾ ਪੌਦਾ ਹੀ ਹੁੰਦਾ।
ਅੱਛਾ। ਹਾਂ।
ਮੈਂ ਕਿਹਾ ਪੌਦਾ ਛੋਟੇ ਛੋਟੇ ਹੁੰਦੇ, ਮੈਂ ਕਿਹਾ ਗੇਂਦਿਆਂ ਗੂੰਦਿਆਂ ਦੇ, ਤਾਂ ਸਹੁਰੇ ਦਾ ਕਿੱਡਾ ਦਰਖਤ ਆ ਜਿਹੜਾ ਸਿੰਬਲ ਜਿਹਾ ਖੜਾ ਹੁੰਦਾ ਜੰਗਲ 'ਚ।
ਹਾਂ। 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 ਹਾਂ।
ਮੈਂ ਕਿਹਾ ਨਹੀਂ ਨਹੀਂ ਇਹ ਨਹੀਂ ਗੱਲ ਬਣਨੀ ਤੇਰੀ।
ਹਾਂ।
ਤੇ ਮੈਂ ਕਹਿੰਦਾ ਜਦੋਂ ਲਿਆ ਕੇ ਪਿੰਡ ਛੱਡੇ ਮੇਰੇ ਲਈ ਨਾ ਭੈੜਾ ਝਾਕੇ। ਮੈਂ ਤਾਂ ਪਹਿਲਾਂ ਕਹਦੇ ਕਨੈਕਟਰ ਨੂੰ, ਮੈਂ ਕੁੰਡੀ ਲਾ ਲਈ, ਸਾਲਾ ਮਾਰੂ ਕੁਛ ਇਹ ਪਿੰਡ ਜਾ ਕੇ ਹਨਾ
ਹਾਂ। ਹਾਂ। ਉੱਤਰ ਕੇ ਗੁੱਸਾ ਨਾ ਕੱਢੇ। ਹਾਂ।
ਭੈੜੀ ਕਰੂ ਆਪਣੇ ਨਾਲ ਵੀ ਸਾਲੇ ਨੇ ਖਰਾਬ ਕਰਿਆ ਰਾਹ 'ਚ।
ਹਾਂ। ਹਾਂ।
ਬੱਬਾ ਅਗਲੇ ਨੂੰ ਗੁੱਸਾ ਹੁੰਦਾ,
ਬਿਲਕੁਲ ਜੀ।
ਠੀਕ ਆ ਨਾ, ਜਿਵੇਂ ਹੁਣ ਸਾਡੇ ਨਾਲ ਸੀਗਾ, ਹੁਣ ਸਾਡੇ ਨਾਲ ਬਹੁਤ ਗੁੱਸਾ ਕਰਦੇ ਸੀ ਲੋਕ।
ਹਾਂ। ਬਿਲਕੁਲ ਜੀ, ਕੱਢਦੇ ਆ ਡਰਾਈਵਰਾਂ ਨਾਲ ਗੁੱਸਾ।
ਅਗਲਾ ਕਹਿੰਦਾ ਇਹਨਾਂ ਨੇ ਐਂ ਕਰਿਆ।
ਹਾਂ, ਇਹਨਾਂ ਨੇ ਆਏ ਕਰਿਆ।
ਜਿਵੇਂ ਹੁਣ ਸੈਂਸੀਆਂ ਦੀ ਬਰਾਤ ਲੈ ਗਿਆ ਸੀ ਮੈਂ ਪਹਿਲਾਂ ਹੀ, ਉਹਨਾਂ ਨੂੰ ਬੜਾ ਦੁੱਖ ਲੱਗਿਆ, ਸਾਲੇ ਟਿਕਣ ਹੀ ਨਾ ਦੇਣ ਯਾਰ।
ਅੱਛਾ ਜੀ। ਹੈ ਹੈ। ਹਾਂ। ਹਾਂ।
ਇੱਕ ਤਾਂ ਪਿੰਡ ਨੇੜੇ ਸੀ, ਉਹ ਰਾਮੇ ਤੋਂ ਸੀ, ਮੈਂ ਕੁੱਸੇ ਤੋਂ ਸੀਗਾ, 1.5 ਕਿਲੋਮੀਟਰ ਦਾ ਸਾਹਨਾ ਸਾਡਾ।
ਅੱਛਾ। ਹਾਂ ਹਾਂ। ਸਾਹਮਣਾ।
ਤੇ ਉਹ ਆਇਆ ਕਰਨ, ਹਾਂ ਬਈ ਤੜਕੇ 3 ਵਜੇ ਤੋਂ ਲੇਟ ਨਾ ਹੋ ਜੀ, ਕਿਤੇ ਕੋਈ ਲੰਘਦਾ ਨਿਹਾਲੇ ਨੂੰ, ਕਿਤੇ ਬੱਧਨੀ ਨੂੰ ਕੋਈ ਲੰਘਦਾ, ਜਿਹੜਾ ਵੀ ਲੰਘਿਆ ਕਰੇ ਉਹੀ ਰੋਕ ਕੇ ਭੱਜ ਕੇ ਜਾ ਕੇ ਕਹਿ ਕੇ ਆਇਆ ਕਰੇ, ਤੜਕੇ 3 ਵਜੇ ਤੋਂ ਲੇਟ ਨਾ ਹੋ ਜੀ, ਹਰਿਆਣੇ ਜਾਣਾ।
ਹਾਂ। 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 ਹਾਂ।
ਮੈਂ ਕਿਹਾ ਨਹੀਂ ਹੁੰਦਾ ਜੀ। ਮੈਂ ਕਿਹਾ ਯਾਰ ਬੜੇ ਸਹੁਰੇ ਦੇ ਦੁਖੀ ਕਰਿਓ। ਮੈਂ 3 ਵਜੇ ਤਿਆਰ ਹੋ ਕੇ ਜਾ ਵੜਿਆ ਤਾਂ ਸਾਲੇ
ਹਾਂ। ਹੂੰ।
ਲੜ ਛੱਡੀ ਫਿਰਨ ਪੱਗਾਂ ਦੇ। ਹੋਰ ਮੈਂ ਕਹਿੰਦਾ ਆ ਗਈ ਬੱਸ, ਕਹਿੰਦੇ ਆ ਗਈ, ਝੂਠ ਗਏ, ਚਲੋ ਡਰਾਈਵਰ ਹਰਿਆਣੇ ਨੂੰ।
ਲੈ ਤਿਆਰ। ਹਾਂ। ਹਾਂ।
ਮੈਂ ਕਿਹਾ ਲੈ ਇਹਨਾਂ ਨੇ ਹਰਿਆਣਾ ਹੀ ਜਰਮਨ ਬਣਾਇਆ ਪਿਆ ਕੰਜਰ ਦੇ ਨੇ, ਹੈਂ।
ਹਾਂ।
ਤੇ ਉਹ ਜਵਾਕਾਂ ਨੂੰ ਬਹਿ ਜਾਓ ਬਹਿ ਜਾਓ ਬਹਿ ਜਾਓ, ਹਰਿਆਣਾ ਦਿਖਾਉਣੇ ਤੁਹਾਨੂੰ, ਬਹਿ ਜਾਓ ਬਹਿ ਜਾਓ, ਸਟੇਟ ਪਾਰ ਕਰਾਂਗੇ, ਹਰਿਆਣੇ ਚੱਲਾਂਗੇ, ਬਹਿ ਜਾਓ ਸਾਲੇ ਤੁਹਾਡੇ ਫੁੱਫੜ ਨੇ ਦਿਖਾਤਾ ਹਰਿਆਣਾ, ਨਹੀਂ ਆਪਾਂ ਕਿੱਥੇ ਜਾਣਾ ਸੀ ਏਡੀ ਦੂਰ।
ਹਾਂ, ਦੂਰ ਚਾਹੀਦਾ ਗੱਡੀ। ਹਾਂ। ਹਾਂ।
ਤੇ ਨਾ ਡਰਾਈਵਰ ਧੱਕ ਕੇ ਰੱਖੋ ਗੱਡੀਆਂ, ਲੇਟ ਨਾ ਹੋ ਜਾਓ। ਮੈਂ ਕਿਹਾ ਇਹੀ ਗੱਲ ਸਮਝਾਉਣ ਚੱਲਿਆ ਬਾਈ ਉਹਨੂੰ, ਟਾਟਾ ਸਿਰ ਵਾਲੇ ਨੂੰ।
ਹਾਂ।
ਮੈਂ ਕਿਹਾ ਗੱਲ ਸੁਣ ਲੈ, ਚੱਕੇ ਨਾ ਚੱਕਾ ਨਾ ਲੱਗੇ ਇੰਨੀ ਭਜਾਈ
ਹਾਂ। ਹਾਂ।
ਤੇ ਨਹੀਂ ਤੂੰ ਹੈ ਨਹੀਂ।
ਹਾਂ।
ਮੈਨੂੰ ਕਹਿੰਦਾ ਯਾਰ ਵੀ ਕਿਵੇਂ ਕਰਕੇ?
ਹੂੰ।
ਮੈਂ ਕਿਹਾ ਕਰਨਾ ਕਿਵੇਂ? ਕਹਿੰਦਾ ਤੇਲ ਥੋੜ੍ਹਾ।
ਹੂੰ।
ਮੈਂ ਕਿਹਾ ਤੇਰਾ ਭਲਾ ਹੋ ਜੇ, ਪੰਪ ਖੁੱਲਣੇ ਨਹੀਂ ਦਿਨ ਚ 8 ਵਜੇ ਤੱਕ ਨਹੀਂ ਖੁੱਲਦੇ ਸੀ।
ਹਾਂ। ਹਾਂ।
ਮੈਂ ਕਿਹਾ ਵੀ ਮੇਰੇ ਵਾਲੀ ਗੱਡੀ ਚੋਂ ਪਾ ਲਾ ਗੇਲਣਾ।
ਹਾਂ।
ਉਹ ਕਹਿੰਦਾ ਫੇਰ ਪਹੁੰਚ ਜੂ।
ਹਾਂ।
ਮੈਂ ਕਿਹਾ ਕੱਢ ਲਾ, ਮੈਨੂੰ ਪਵਾ ਦੀ ਦੇਣੇ।
ਹਾਂ।
ਉਹਨੇ ਕੱਢ ਲਿਆ ਬਾਬਾ ਤੇਲ।
ਹਾਂ। ਛੱਡ ਦਿੱਤਾ ਗੱਡੀ।
ਫਿਰ ਕਰ ਲਈ ਸਟਾਰਟ, ਛੱਡਤੀਆਂ ਮੁੱਠ ਕਰਕੇ ਚੱਲਣ ਦੇ।
ਹਾਂ। ਹੈਂ।
ਮੈਂ ਕਿਹਾ ਪੱਖੋਂ ਕੈਂਚੀਆਂ ਕੋਲੇ ਆ ਕੇ ਉਹਨੇ ਹੌਲੀ ਕਰੀ। ਮੈਂ ਕਿਹਾ ਹੌਲੀ ਕਿਉਂ ਕਰਦਾ, ਖਿੱਚ ਕੇ ਚੱਲ।
ਹਾਂ।
ਮੈਂ ਮੂੰਹ ਉੱਤੇ ਹੀ ਰੱਖਿਆ ਬੱਸ ਦਾ ਸਾਇਰਾਂ ਦੇ। ਜਦੋਂ ਰਾਮਪੁਰਾ ਟੱਪੇ ਗਾਂਹ ਆ ਕੇ ਜੰਪ ਆ ਜਾਂਦੇ ਆ ਰੋਡ 'ਚ, ਜਦੋਂ ਜੰਪਾਂ 'ਚ ਵੱਜੇ ਅੱਧੇ ਤਾਂ ਭੱਜਿਆ ਕਰਨ ਉੱਡ ਕੇ, ਅੱਧੇ ਕੁ ਦੁਖੀ ਹੋਇਆ, ਕਹਿੰਦਾ ਅੱਧੇ ਕੁ ਕੋਈ ਨਹੀਂ ਹਰਿਆਣੇ ਜਾਣਾ।
ਹਾਂ। ਹਾਂ, ਬੁੜਕਿਆ ਕਰ। ਹਰਿਆਣੇ ਜਾਣਾ ਕਾਲੀ ਜਾਣਾ।
ਤੇ ਕੋਈ ਪਰ ਜੇ ਖਿੱਚਣਾ ਜਾਂਦਾ ਦੇਖ ਜਾਂਦੀ ਧੂੰਆਂ ਪਾਉਂਦੀ, ਹਰਿਆਣਾ ਕਿਹੜਾ ਨੇੜੇ ਆ ਯਾਰ, ਅਜੇ ਤਾਂ ਪੰਜਾਬ ਹੀ ਹੈ।
ਹਾਂ। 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 ਹਾਂ।
ਆਈਂ ਕਰਦੇ ਗਏ। ਉਦੋਂ ਨੂੰ ਮੈਂ ਲਿਆ ਬਾੜੇ, ਮੈਂ ਭਰਾਵਾ 6 ਵਜੇ ਪਿੰਡ ਆ ਗਿਆ ਸਹੁਰਿਆਂ ਦਾ।
ਅੱਛਾ ਜੀ। ਹਾਂ। 6 ਵਜੇ ਤੜਕੇ ਹੀ।
ਉਹ ਤੜਕੇ ਵਿਚਾਰੇ ਆਪਦੇ ਟੈਂਟ ਜਿਹਾ ਲਾਉਣ ਦੀ ਤਿਆਰੀ ਕਰੀ ਜਾਂਦੇ, ਗਲੀ ਗੁਲੀ ਜੀ ਪਾਉਣ ਨੂੰ।
ਹਾਂ।
ਮੈਂ ਕਿਹਾ ਆਹੀ ਹੋਣਗੇ। ਮੈਂ ਕਿਹਾ ਸੈਂਸਕਾਂ ਦੇ? ਕਹਿੰਦਾ ਹਾਂ। ਕਹਿੰਦਾ ਬਾਈ ਇੱਥੇ ਆਏ ਆ? ਮੈਂ ਕਿਹਾ ਬਰਾਤ ਆ ਗਈ ਬਾਈ।
ਹੂੰ।
ਕਹਿੰਦਾ ਆਇਆ ਸੀ ਬੜੇ। ਮੈਂ ਕਿਹਾ ਤਾਂ ਸੁੱਤੇ ਹੀ ਨਹੀਂ, ਤਾਂ ਰਾਤ ਦੇ ਭੱਜੇ ਫਿਰਦੇ ਆ। ਮੈਂ ਕਿਹਾ ਡਰਾਈਵਰ ਕਹਿੰਦਾ ਪਹੁੰਚ ਗਏ?
ਬੱਚੇ ਫਿਰਦੇ ਆ।
ਮੈਂ ਕਿਹਾ ਹਾਂ। ਆਹ ਕੀ ਕੀਤਾ ਯਾਰ ਤੂੰ?
ਹਾਂ।
ਮੈਂ ਕਿਹਾ ਕਿਉਂ? ਕਹਿੰਦਾ ਆਰਾਮ ਨਾਲ ਆਉਂਦੇ ਯਾਰ।
ਹਾਂ।
ਤੇ ਮੈਂ ਕਿਹਾ ਤੁਸੀਂ ਤਾਂ ਰੌਲਾ ਪਾਇਆ ਕੱਲ੍ਹ ਦਾ।
ਰੌਲਾ ਪਾਇਆ ਯਾਰ, 3 ਵਜੇ ਆ ਜੀ, 3 ਵਜੇ ਆ ਜੀ।
ਕਹਿੰਦਾ ਯਾਰ ਸਵਾਦ ਹੀ ਨਹੀਂ ਆਇਆ ਆਹ ਗੱਲ ਦਾ ਤਾਂ।
ਹਾਂ।
ਉਹਨਾਂ ਨੇ ਤਾਂ ਕੁਛ ਵੀ ਨਹੀਂ ਲਾਇਆ, ਕੁੜੀ ਵਾਲੇ ਆਨੇ ਕੱਢਣ ਜਵਾਬ ਦੇਣ ਨੂੰ ਫਿਰ ਯਾਰ ਵੀ ਸਾਡੀ ਪਿੰਡ 'ਚ ਬੇਇੱਜ਼ਤੀ ਕਰਾ ਤੀ।
ਹਾਂ। ਹਾਂ, ਵੀ ਤੜਕੇ ਹੀ ਆ ਗਿਆ, ਅੰਦਰ ਮੂੰਹ ਨਹੀਂ ਧੋਣ ਦਿੱਤਾ ਹੈ।
ਹਾਂ, ਤੇ ਫਿਰ ਮਿਹਨਤ ਤਰਲਾ ਕਰਕੇ ਉਹਨਾਂ ਦਾ, ਉਹਨਾਂ ਨੇ ਆਨੰਦ ਦੇ ਤੇ ਫਿਰ ਚਾਹ ਤੇ ਬਿਠਾਏ।
ਅੱਛਾ ਜੀ। ਹਾਂ।
ਤੇ ਮੈਂ ਕਿਹਾ ਹਲਕੀ ਫੁਲਕੀ ਜਿਹੀ ਰੋਟੀ ਖਵਾਉਣੀ ਖਵਾ ਦਿਓ, ਨਹੀਂ ਘਰੇ ਖਾ ਲੈਣਗੇ, ਤੋਰ ਦਿਓ ਟਾਈਮ ਨਾਲ।
ਘਰੇ ਖਾ ਲੈਣੀ। ਹਾਂ।
ਉਹਨਾਂ ਨੇ ਟਾਈਮ ਨਾਲ ਮੈਂ ਕੂਟਾ ਪਤਾ ਭੇਜ ਤੇ ਲੈ ਕੇ 4 ਵਜੇ ਨੂੰ ਮੋੜ ਕੇ ਘਰੇ ਫੇਰ ਤਾਰ ਤੇ।
ਹੈਂ।
ਚਲੋ ਮੈਂ ਕਿਹਾ ਹਰਿਆਣੇ ਜਾਣਾ। ਇਹਦਾ ਡਰਾਈਵਰ ਨਾਲ ਹੀ ਆ ਹਰਿਆਣਾ ਦਾ ਯਾਰ।
ਹਾਂ।
ਮੈਂ ਕਿਹਾ ਲੈ ਦੱਸ, ਉਹਦਾ ਨਾਲ ਹੀ ਹੁੰਦਾ। ਮੈਂ ਕਿਹਾ ਦਿੱਲੀ ਵੀ ਨਾਲ ਹੀ ਹੈ।
ਨਾਲ ਹੀ ਹੁੰਦਾ, ਹੋਰ ਭੈਣ ਹਰਿਆਣੇ ਦੇ ਨਾਲ ਹੀ।
ਤੇ ਮੈਂ ਕਿਹਾ ਇਹਦਾ ਸਟੇਟ ਦਾ ਹਿਸਾਬ ਹੁੰਦਾ ਯਾਰ, ਐਂ ਥੋੜ੍ਹੀ ਹੁੰਦਾ।
ਹਾਂ।
ਮੈਂ ਕਿਹਾ ਤੁਸੀਂ ਨਹੀਂ ਗਏ ਡਰਾਈਵਰ ਨੂੰ, ਕਹਿੰਦੇ ਵੀ ਜਲਦੀ ਲੈ ਜੀ ਸਾਨੂੰ।
ਜਲਦੀ ਲੈ ਜੀ, ਸਹੀ ਗੱਲ ਆ।
ਇੱਕ ਵਾਰੀ ਮੈਨੂੰ ਉੱਥੇ ਲੋਕਲ ਬਰਾਤ ਮਿਲ ਗਈ ਭਰਾਵਾ ਅੰਮ੍ਰਿਤਸਰ ਜਲੰਧਰ ਰੋਡ ਤੇ।
ਅੱਛਾ ਜੀ।
ਉਹ ਕਹਿੰਦੇ ਵੀ ਇੱਥੋਂ ਜਾਣਾ ਤੇ ਇੱਧਰ ਛੱਡ ਕੇ ਆਉਣੀ, ਕਿੰਨੇ ਪੈਸੇ ਲਓਗੇ?
ਹੂੰ। ਹੂੰ।
ਲੋਕਲ ਹੀ ਆ। ਮੈਂ ਕਿਹਾ 5000, ਕਹਿੰਦੇ ਦੇ ਦਿਆਂਗੇ।
ਹੂੰ।
ਕੰਡਕਟਰ ਮੇਰਾ ਕਹਿੰਦਾ ਘੱਟ ਨਾ ਹੋਣ।
ਹੂੰ।
ਮੈਂ ਕਿਹਾ ਘੱਟ ਸਾਲਿਆ 3 ਲੀਟਰ ਦਾ ਤੇਲ ਖਾਣਾ ਗੱਡੀ ਨੇ।
ਹਾਂ।
ਕਹਿੰਦਾ ਕਿਉਂ? ਮੈਂ ਕਿਹਾ ਆਪਾਂ ਕਿਹੜਾ ਲੈ ਕੇ ਆਉਣੇ, ਛੱਡ ਕੇ ਹੀ ਆਉਣੇ ਆ।
ਛੱਡ ਕੇ ਆਉਣੇ ਆ।
ਜਾਂਦੇ ਹੋਏ ਨੂੰ ਐਂ ਲੱਗੇ ਵੀ ਬਰਾਤ ਆਈ ਆ, ਇੱਧਰਲੀ ਗਲੀ ਜੇ ਆ, ਮਗਰਲੀ ਜੋ ਆ, ਉਹੀ ਗੱਲ।
ਹਾਂ। ਅੱਛਾ।
ਬਸ ਬੱਸ ਉੱਧਰ ਦੀ ਘੁਮਾ ਕੇ ਗੇਟਾਂ 'ਚ ਉਹਨਾਂ ਦੇ ਲਾਤੀ, ਉੱਥੇ ਉਤਰ ਗਏ ਵੀ ਸੋਹਣੀ ਬੱਸ ਲੈ ਕੇ ਆਏ ਆ।
ਹੈਂ। ਅੱਛਾ।
ਲਾੜਾ ਘੋੜੀ ਤੇ ਉੱਠ ਗਿਆ ਤੇ ਅਸੀਂ ਦੂਜੇ ਪਾਸੇ ਦੀ ਬੱਸ ਲੈ ਕੇ ਨਿਕਲੇ।
ਹਾਂ। ਅੱਛਾ ਜੀ।
ਤਾਰ ਕੇ ਉਹਨਾਂ ਨੂੰ ਮੈਨੂੰ ਕਹਿੰਦਾ ਹੁਣ ਦੱਸਣਾ ਮਾਲਕਾਂ ਨੂੰ।
ਹਾਂ।
ਮੈਂ ਕਿਹਾ ਉਹਨਾਂ ਦਾ ਜ਼ੋਰ ਲੱਗਿਆ, ਹੱਥ ਕਾਲੇ ਆਪਣੇ ਹੋਏ ਆ, ਦੁਖੀ ਆਪਾਂ ਹੋਏ ਆ।
ਹਾਂ। ਹਾਂ।
ਕਰੀਮ ਵੀ ਉਹਨਾਂ ਨੂੰ ਦੇ ਦਈਏ, ਕਰੀਮ ਲਾ ਲਾ।
ਹਾਂ।
ਮੈਂ ਕਿਹਾ ਅਸੀਂ ਲਾ ਲਈ ਉਹ ਬਾਬਾ, ਉਹਦਾ ਬਣਾਇਆ ਘਿਓ ਅਸੀਂ 3-4 ਕਿੱਲੋ।
ਹਾਂ। ਹੈਂ। ਅੱਛਾ।
ਮੈਂ ਕਿਹਾ ਹੁਣ ਤੁਰੇ ਫਿਰਨ ਦਿਓ।
ਠੀਕ ਆ।
ਤੇ ਇਹਦਾ ਲੱਗੀ ਫੱਬੀ ਲੱਗਦੀ ਆ।
ਸਹੀ ਗੱਲ ਆ ਜੀ।
ਤੇ ਕਈ ਵਾਰੀ ਲੋਟ ਆ ਜਾਂਦਾ, ਕਈ ਵਾਰੀ ਨਹੀਂ ਆਉਂਦਾ, ਹਨਾ।
ਨਹੀਂ ਆਉਂਦਾ। ਬਿਲਕੁਲ ਜੀ ਬਿਲਕੁਲ।
ਕਈ ਵਾਰੀ ਹੁਣ ਬੱਸਾਂ ਵਾਲਿਆਂ ਨੇ ਵਿਚਾਰਿਆਂ ਨੇ ਮਾਰੇ ਵੀ ਆ।
ਹਾਂ।
ਪਹਿਲਾਂ ਪਹਿਲਾਂ ਹਰੀਕੇ ਪੱਤਣ 'ਚ ਬੱਸ ਸਿੱਟੀ ਸੀ ਮਿੰਨੀ।
ਹੂੰ। ਅੱਛਾ ਜੀ।
ਡਰਾਈਵਰ ਨੇ ਉਹਨੂੰ ਪਿਸ਼ਾਬ ਪਿਆਇਆ ਸੀ ਬਰਾਤੀਆਂ ਨੇ।
ਹਾਂ। ਅੱਛਾ।
ਕਹਿੰਦੇ ਦਾਰੂ ਪੀਓ, ਕਹਿੰਦਾ ਮੈਂ ਪੀਂਦਾ ਨਹੀਂ, ਮੇਰਾ ਅੰਮ੍ਰਿਤ ਛਕਿਆ।
ਹਾਂ। ਹਾਂ।
ਜਨਤਾ ਦਾ ਪਊਆ ਪਊਆ ਲੱਗਿਆ, ਕਿੱਥੇ ਲੋਟ ਆਉਂਦੀ ਹੈ।
ਹਾਂ।
ਬਾਬਾ ਪਹਿਲਾਂ ਉਹਨੂੰ ਕੁੱਟਿਆ ਵਿਚਾਰੇ ਨੂੰ, ਫਿਰ ਧੱਕੇ ਨਾਲ ਪਿਸ਼ਾਬ ਮੂੰਹ 'ਚ ਪਾਇਆ।
ਅੱਛਾ ਜੀ, ਡਰਾਈਵਰ ਨੂੰ। ਕਿੱਡੀ ਮਾੜੀ ਗੱਲ ਹੈ।
ਮੈਂ ਕਹਿੰਦਾ ਅੱਜ ਵੀ ਜਿਉਂਦਾ ਬੰਦਾ, ਜੇ ਵੀਡੀਓ ਸੁਣ ਲਿਆ ਅੱਜ ਵੀ ਦੱਸ ਦੂ ਤੈਨੂੰ।
ਲੈ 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 ਲੈ।
ਠੀਕ ਆ। ਤੇ ਫਿਰ ਬਾਬਾ ਉਹਨੇ ਕਿਹਾ ਵੀ ਹੁਣ ਤਾਂ ਪਾਣੀ ਟੱਪ ਗਿਆ।
ਹਾਂ।
ਫਿਰ ਉਹਨੇ ਚੱਕਤਾ ਮੋਟਰਸਾਈਕਲ।
ਹੈ।
ਮੈਂ ਕਹਿੰਦਾ ਵੀ ਕਿਵੇਂ ਲਿਆ ਕੇ ਉੱਥੇ ਆਏ ਆ।
ਹਾਂ।
ਜਦੋਂ ਉਹਨਾਂ ਨੇ ਆਖਿਆ ਵੀ ਜਮਾਂ ਦਰਿਆ ਦੇ ਕੰਢੇ ਤੇ ਆ ਗਏ,
ਹਾਂ।
ਉਹਨੇ ਆਖਿਆ ਵੀ ਹੁਣ ਮੇਰਾ ਰਹਿ ਕੀ ਗਿਆ, ਜਦੋਂ ਪਿਸ਼ਾਬ ਹੀ ਪਿਆ ਤਾਂ ਮੈਨੂੰ ਹਨਾ।
ਹਾਂ।
ਪਹਿਲਾਂ ਸ਼ਰਾਬ ਪਿਆਉਂਦੇ ਸੀਗੇ, ਫਿਰ ਮੂਤ ਪਿਆ ਤਾ।
ਹਾਂ।
ਤੇ ਜਦੋਂ ਜਮਾਂ ਦਰਿਆ ਤੇ ਆ ਗਏ, ਉਹਨੇ ਕੰਡਕਟਰ ਨੂੰ ਕਹਿਤਾ ਵੀ ਮੈਂ ਬ੍ਰੇਕਾਂ ਮਾਰੂੰ, ਤੂੰ ਉੱਤਰ ਜੀ।
ਹਾਂ। ਅੱਛਾ, ਬੱਸ ਚੱਕਤੀ ਉਹਨੇ ਮੋਟਰਸਾਈਕਲ ਕਹਿ ਬੈਠੇ ਬ੍ਰੇਕ।
ਹੂੰ। ਹਾਂ, ਤੇ ਉਹਨੇ ਨਹੀਂ ਨਹੀਂ ਮੋਟਰਸਾਈਕਲ ਤਾਂ ਮਗਰ ਲਵਾਇਆ ਉਹਦੇ ਕੰਡਕਟਰ ਦਾ, ਵੀ ਤੂੰ ਉੱਤਰ ਕੇ ਇਹਦੇ ਨਾਲ ਜਾ ਵੜੀ ਤੂੰ, ਮੈਂ ਨਹੀਂ ਜਾਣਾ, ਨਾ ਮੈਂ ਜਾਣ ਦੇਣਾ ਇਹਨਾਂ ਨੂੰ।
ਅੱਛਾ। ਉੱਤਰ ਕੇ ਜਾ ਵੜੀ ਇਹਦੇ ਨਾਲ। ਹੈ। ਠੀਕ ਆ।
ਬੱਬਾ ਜਦੋਂ ਇੰਨੀ ਕਰਤੀ ਯਾਰ, ਤੇ ਜਦੋਂ ਮਾੜੀਆਂ ਜਿਹੀਆਂ ਬ੍ਰੇਕਾਂ ਮਾਰੀਆਂ ਉਹਨੇ ਆ ਕੇ ਉੱਥੇ ਪੁਲ ਤੇ, ਉਹ ਉੱਤਰ ਗਿਆ।
ਬੇਇੱਜ਼ਤੀ ਏਡੀ ਹੋ ਗਈ ਜੀ, ਬਿਲਕੁਲ ਬੰਦਾ ਮਰਨ ਹੀ ਹੋ ਗਿਆ ਬੰਦੇ ਦਾ। ਹਾਂ। ਹਾਂ।
ਉਹਨੇ ਮਾਰੀ ਡੋਲੀ ਵਾਲੀ ਕਾਰ ਨੂੰ ਫੇਟ ਵਿੱਚ ਹੀ ਸੱਟਤੀ, ਨਾਲ ਹੀ ਲੈ ਗਿਆ,
ਹਾਂ। ਅੱਛਾ। ਹੈ। ਠੀਕ ਆ।
ਸਾਰਾ ਤਾਮਝਾਮ ਲੈ ਗਿਆ ਬਾਈ।
ਸਾਰਾ ਤਾਂ ਸਾਰੀ ਬਰਾਤ ਹੀ ਸੁੱਟੀ ਵਿੱਚ।
ਮੁੜ ਕੇ ਹਟ ਗਏ ਸੀ ਬੱਸ ਵਾਲੇ ਨਾਲ ਪੰਗਾ ਲੈਣੋਂ ਲੋਕ, ਨਹੀਂ ਤਾਂ ਪਹਿਲਾਂ ਬੱਸਾਂ ਵਾਲਿਆਂ ਦਾ ਬਹੁਤ ਬੁਰਾ ਹਾਲ ਹੁੰਦਾ ਸੀ ਬਾਈ।
ਹਾਂ। ਬੇਇੱਜ਼ਤੀ ਵਾਲੀ ਕਰਦੇ ਸੀਗੇ ਹੈਂ।
ਹਾਂ,
ਇਹ ਤਾਂ ਬਾਹਲਾ ਗਲਤ ਕੰਮ ਸੀਗਾ ਬਾਬਾ ਜੀ, ਇਹ ਤਾਂ ਫਿਰ ਹੋਣੀ ਚਾਹੀਦੀ ਸੀ ਐ।
ਯਾਰ ਇਹ ਸ਼ੁਰੂ ਤੋਂ ਹੀ ਮੰਡੀਰ ਦਾਰੂ ਪੀ ਕੇ ਡਰਾਈਵਰ ਦੇ ਗਲ ਪੈਣ ਜਾਣਦੀ ਹੈ।
ਨਹੀਂ, ਗਲਤ ਆ ਜੀ, ਇਹ ਤਾਂ ਬਹੁਤ ਗਲਤ ਹੈ ਯਾਰ।
ਠੀਕ ਹੈ, ਪਰ ਡਰਾਈਵਰ ਕੁਛ ਵੀ ਕਰ ਸਕਦਾ।
ਹਾਂ। ਕੁਛ ਵੀ ਕਰ ਸਕਦਾ, ਉਹਦੇ ਹੱਥ ਜਾਨਾਂ ਹੈ ਇਹਦੀਆਂ। ਹੈਂ, ਨਾਲੇ ਡਰਾਈਵਰ ਆਪ ਬਚ ਜਾਂਦੇ ਹੁੰਦੇ ਜੇ ਬਚਣਾ ਹੋਵੇ ਤਾਂ।
ਹਾਂ, ਜੇ ਆਪਦੀ ਆਈ ਤੇ ਆ ਜੇ ਫਿਰ ਚੱਕ ਲੋ ਚੱਕ ਲੋ ਕਰਾ ਦਿੰਦਾ ਕੱਲੀਆਂ ਸਵਾਰੀਆਂ ਦੀ।
ਹਾਂ, ਕੱਲੀਆਂ ਸਵਾਰੀਆਂ ਦੀ। ਆਪ ਤਾਂ ਛਾਲ ਹੀ ਮਾਰਨੀ ਉਹਨੇ, ਮਾਰਨ ਨੂੰ ਹਿਸਾਬ ਹੁੰਦਾ ਹੈ, ਛਾਲ ਮਾਰਨ ਦਾ ਨਹੀਂ।
ਹੂੰ। ਬਹੁਤ ਥਾਈਂ ਹੋਇਆ, ਨਹੀਂ ਕਰਨਾ ਚਾਹੀਦਾ ਯਾਰ।
ਹਾਂ। ਨਹੀਂ ਕਰਨਾ ਚਾਹੀਦਾ ਜੀ ਬਿਲਕੁਲ।
ਪਹਿਲੀ ਗੱਲ ਤਾਂ ਹੁਣ ਯਾਰ ਵਿਆਹ ਹੀ ਹੈ, ਵਿਆਹ ਹੀ ਕਰਨਾ ਹੈ ਤਾਂ ਯਾਰ ਕਰੋ ਹੀ ਉਸ ਢੰਗ ਨਾਲ, ਹੈਂ, ਸਾਦੇ ਢੰਗ ਨਾਲ, ਸੁਚੱਜੇ ਢੰਗ ਨਾਲ।
ਹੂੰ। ਹਾਂ। ਸਹੀ ਹੈ। ਸਾਦੇ ਢੰਗ ਨਾਲ, ਹਾਂ, ਸੱਜੇ ਢੰਗ ਨਾਲ।
ਕੀ ਲੈਣਾ ਆਪਾਂ ਫੋਕੀਆਂ ਪੀਪਣੀਆਂ ਤੋਂ ਯਾਰ, ਹੈਂ।
ਹਾਂ, ਸਹੀ ਗੱਲ ਹੈ।
ਅਗਲੇ ਦਾ ਜਲੂਸ ਨਿਕਲ ਜਾਂਦਾ ਧੀ ਵਾਲੇ ਦਾ ਯਾਰ।
ਓਕੇ ਜਵਾਬ। ਹਾਂ। ਹਾਂ, ਸਹੀ ਗੱਲ ਹੈ ਜੀ।
ਕਈ ਹੁਣ ਬਾਹਰੋਂ ਆਉਂਦੇ ਆ ਭਰਾ, 20-20 25-25 ਲੱਖ ਝੋਲੀ ਪਾਉਂਦੇ ਆ ਯਾਰ।
ਹਾਂ। ਹਾਂ।
ਕਿਉਂ ਪਾਉਣਾ ਆਪਾਂ ਜਦੋਂ ਆਪ ਨੂੰ ਰੱਬ ਨੇ ਦਿੱਤਾ ਤੁਹਾਡੇ ਕੋਲ ਇੰਨਾ ਕੁਛ ਨਾ, ਇਹਨਾਂ ਦਾ ਕਿਉਂ ਪਾਉਂਦੇ ਤੁਸੀਂ?
ਸਹੀ ਗੱਲ ਹੈ ਜੀ। ਹਾਂ।
ਤੁਸੀਂ ਸਮਝ ਸੇਧ ਦੇਣੀ ਆ ਸਾਨੂੰ ਪੰਜਾਬ ਨੂੰ, ਬਾਹਰਲਿਆਂ ਨੇ ਚੰਗੀ ਸੇਧ ਦਿਓ।
ਹਾਂ। ਸਹੀ ਗੱਲ ਹੈ ਜੀ। ਹਾਂ।
ਜਿਵੇਂ ਹੁਣ ਆਪਾਂ ਨੂੰ ਫੋਨ ਆਇਆ, ਉਹ ਬੰਦੇ
ਹੂੰ।
ਮਤਲਬ ਕਿ ਆਸਟ੍ਰੇਲੀਆ 'ਚ ਰਹਿੰਦੇ ਆ।
ਆਸਟ੍ਰੇਲੀਆ ਦੇ ਹਨਾ ਬਾਬਾ ਜੀ? ਹਾਂ।
ਮੁੰਡੇ ਦੇ ਨਾਨਕੇ ਕੈਨੇਡਾ 'ਚ ਹੈ।
ਹਾਂ।
ਹੁਣ ਉਹ ਛੁੱਟੀਆਂ ਕੱਟਣ ਗਿਆ ਵਾ ਕੈਨੇਡਾ 'ਚ।
ਹਾਂ।
ਛੁੱਟੀਆਂ ਮਿਲ ਜਾਂਦੀਆਂ, ਮੁੜ ਕੇ ਫੇਰ ਉੱਥੇ ਆ ਜਾਣਗੇ।
ਹਾਂ। ਅੱਛਾ ਜੀ।
ਮਤਲਬ ਉਹ ਕਹਿੰਦਾ ਵੀ ਆਪਾਂ ਪੰਜ ਪੈਸੇ ਨਹੀਂ ਲੈਣੇ।
ਅੱਛਾ।
ਨਾ ਬਿਸਤਰਾ, ਨਾ ਕੋਈ ਲੈਣਾ, ਨਾ ਕੋਈ ਦੇਣਾ।
ਅੱਛਾ।
ਜੇ ਤੇਰੀ ਨਿਗਾਹ 'ਚ ਹੋਇਆ ਬਾਬਾ, ਤੇਰੇ ਹੱਥੋਂ ਲਵਾਂਗੇ।
ਹਾਂ। ਆ ਵੀ ਆਪਦੇ ਮੁੰਡੇ ਵਾਸਤੇ ਚਾਹੀਦਾ ਹਨਾ ਬਾਬਾ ਨੂੰ ਰਿਸ਼ਤਾ।
ਤੇ ਹਾਂ ਹਾਂ,
23 ਸਾਲਾਂ ਦਾ ਮੁੰਡਾ ਉਹਦਾ ਹਨਾ।
ਬਿਲਕੁਲ। ਤੇ ਉਹ ਕਹਿੰਦਾ ਆਪਾਂ ਪੰਜੀ ਨਹੀਂ ਲੈਣੀ, ਧੀ ਨੂੰ ਲੈ ਕੇ ਜਾਵਾਂਗੇ, ਧੀ ਬਣਾ ਕੇ ਰੱਖਾਂਗੇ, ਆਪਦੇ ਘਰੇ ਰੱਖਾਂਗੇ।
ਆਸਟ੍ਰੇਲੀਆ ਦੇ। ਹਾਂ। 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 ਹਾਂ।
ਠੀਕ ਹੈ।
ਹਾਂ।
ਤੇ ਜੇ ਨਾਲ ਰਹਿਣਾ ਨਾਲ ਰਹਿਣ, ਜੇ ਅੱਡ ਰਹਿਣਾ ਤਾਂ ਵੀ ਅਸੀਂ ਆਪਸ਼ਨ ਦੇਵਾਂਗੇ ਇਹਨਾਂ ਨੂੰ ਵੀ ਐਸ ਏਰੀਏ 'ਚ ਘਰ ਲੈ ਲਓ, ਵੀ ਇੱਥੇ ਲੈ ਲਓ ਭਾਈ, ਆਪਦੇ ਬਣਾ ਕੇ ਰੱਖਿਓ।
ਹਾਂ। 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 ਹਾਂ, ਬਿਲਕੁਲ ਜੀ। ਹਾਂ, ਬਣਾ ਕੇ ਰੱਖੋ।
ਚਾਰ ਬੰਦਿਆਂ ਨਾਲ ਬੋਲ ਬਾਲਾ ਰੱਖਿਓ।
ਲੈ ਇੰਨੀ ਇੱਥੋਂ ਤੱਕ ਵੀ ਖੁੱਲ ਆ ਗਈ ਨਾ ਵੇਲਾ।
ਉਹਨਾਂ ਨੂੰ ਪਤਾ ਹੈ ਕਿ ਸਾਡੇ ਬੱਚਿਆਂ ਨੇ ਵਿਆਹ ਕਰਾ ਕੇ ਸਾਡੇ ਨਾਲ ਨਹੀਂ ਰਹਿਣਾ।
ਨਹੀਂ ਰਹਿਣਾ। ਠੀਕ ਹੈ, ਇੱਥੋਂ ਤੱਕ ਵੀ ਖੁੱਲ ਦਿੱਤੀ ਉਹਨਾਂ ਨੇ ਵੇਲਾ ਹੈ।
ਤੇ ਅਗਲਾ ਕਹਿੰਦਾ ਬੱਚਾ ਸਿੱਖ ਜੇ।
ਸਿੱਖ ਜੇ ਉਹ ਬਾਹਰਲੇ ਸਿਸਟਮ ਦੇ ਹਿਸਾਬ ਨਾਲ ਵੀ ਆਪਦੇ ਪੈਰਾਂ ਸਿਰ ਹੋਵੇ ਆਪ।
ਬਸ।
ਸਹੀ ਹੈ ਜੀ ਫਿਰ।
ਤੇ ਨਹੀਂ ਤਾਂ ਅੱਜ ਕੱਲ੍ਹ ਦਾ ਤੈਨੂੰ ਪਤਾ ਹੀ ਆ।
ਹਾਂ, ਤੇ ਉਹਨਾਂ ਨੇ ਬਾਬਾ ਜੀ ਰਿਸ਼ਤਾ ਵੀ ਤੁਹਾਡੇ ਤੋਂ ਤਾਂ ਮੰਗਿਆ, ਕੋਈ ਕਾਰਨ ਸੀਗਾ ਹਨਾ, ਕਾਰਨ ਵੀ ਦੱਸ ਦਿਓ ਜੀ ਉਹ।
ਕਾਰਨ ਕੀ ਆ? ਬਸ ਉਹ ਕਹਿੰਦਾ ਯਾਰ ਤੁਸੀਂ ਸੇਵਾ ਕਰਦੇ ਆ।
ਹਾਂ।
ਅਸੀਂ ਇੱਕ ਦੋ ਨੂੰ ਕਿਹਾ, ਕਹਿੰਦਾ ਉਹਨਾਂ ਨੇ ਪੈਸੇ ਮੰਗ ਲਏ ਸਾਤੋਂ।
ਹਾਂ, ਉਹ ਕੁੜੀ ਵਾਲਿਆਂ ਤੋਂ ਗਾਂਹ ਪੈਸੇ ਮੰਗ ਲੈਂਦੇ ਨਾ।
ਕਹਿੰਦਾ ਫਿਰ ਕੁੜੀ ਵਾਲਿਆਂ ਤੋਂ ਕਿੰਨੇ ਮੰਗ ਲੈਣਗੇ?
ਕਿੰਨੇ ਮੰਗ ਲੈਣਗੇ?
ਵੀ ਤੁਹਾਡੀ ਕੁੜੀ ਨੇ ਆਸਟ੍ਰੇਲੀਆ ਜਾਣਾ ਫ੍ਰੀ, 5-4 ਲੱਖ ਰੁਪਈਆ ਲੈਣਗੇ, ਤੰਗ ਕਰਨਗੇ ਗਰੀਬ ਨੂੰ।
ਹਾਂ ਵੀ ਹਾਂ ਹਾਂ ਵੀ ਉਹ ਹਾਂ, ਵੀ ਉਹ ਕਹਿੰਦੇ ਤੂੰ ਚੱਲ ਇਮਾਨਦਾਰ ਆ, ਤੇਰੇ ਤੇ ਭਰੋਸਾ ਯਾਰ ਸਾਨੂੰ ਹਨਾ, ਵੀ ਤੂੰ ਪੈਸੇ ਨਹੀਂ ਮੰਗਦਾ।
ਕਹਿੰਦਾ ਤੁਹਾਡੇ ਤੇ ਭਰੋਸਾ ਹੈ। ਉਹ ਕਹਿੰਦਾ ਵੀ ਤੁਸੀਂ ਸੇਵਾ 'ਚ ਪਾਉਣੇ ਹੁੰਦੇ ਅਸੀਂ ਪਾ ਦਿੰਦੇ ਹਾਂ, ਪਾਵਾਂਗੇ ਵੀ, ਸਾਥੋਂ ਪਵਾ ਲਿਓ।
ਹਾਂ। ਹਾਂ। ਹਾਂ।
ਪਰ ਕਹਿੰਦਾ ਯਾਰ ਊਂ ਲੈਣੀ ਤਾਂ ਗਲਤ ਹੈ ਨਾ।
ਉਹਨਾਂ ਨੇ ਗਲਤ ਆ ਜੀ ਆਹ। ਉਹ ਤਾਂ ਪੁੰਨ ਕਰਨਾ ਚਾਹੁੰਦੇ ਵੀ ਗਰੀਬ ਘਰ ਦੀ ਕੁੜੀ ਲੈਣਾ ਚਾਹੁੰਦੇ ਆ ਹਨਾ।
ਹਾਂ ਹਾਂ,
ਤੇ ਗਾਂਹ ਰਿਸ਼ਤੇ ਵਾਲੇ ਭੈਣ ਚੋ ਪੈਸੇ ਮੰਗ ਕੇ ਬਹਿ ਜਾਂਦੇ ਆ।
ਇਹੀ ਚੱਕਰ ਹੈ ਨਾ।
ਹੂੰ।
ਤੇ ਬਾਕੀ ਚਲੋ
ਹੂੰ,
ਧਰਤੀ ਤੇ ਜਾਣੀ ਲੋਕ ਹੈਗੇ ਆ ਚੰਗੇ ਹੈਂ, ਜਿਨ੍ਹਾਂ ਦੇ ਸਿਰ ਤੇ ਧਰਤੀ ਖੜੀ ਹੈ।
ਹਾਂ। ਖੜੀ ਆ।
ਅੱਗੇ ਕਹਿੰਦੇ ਬਲਦ ਦੇ ਸਿੰਗਾਂ ਤੇ ਖੜੀ ਹੈ।
ਹਾਂ।
ਨਹੀਂ, ਮੈਂ ਕਿਹਾ ਬਲਦ ਦੇ ਸਿੰਗਾਂ ਤਾਂ ਪੋਪਲੇ ਲੈ ਜਾਂਦੇ ਹੁਣ ਨੂੰ।
ਹਾਂ।
ਇੰਨਾ ਵਜਨ ਜਿੰਨਾ ਹਨਾ, ਜਿੰਨਾ ਆਪਣਾ ਵਜਨ ਦਿੱਤਾ ਧਰਤੀ ਤੇ।
ਹਾਂ। ਸਹੀ ਗੱਲ ਹੈ ਜੀ।
ਖਾਈ ਜਾਂਦੇ ਆ, ਹੱਗੀ ਜਾਂਦੇ ਆ, ਹੈਂ।
ਹਾਂ। ਹਾਂ। ਹਾਂ।
ਨਿੱਤ ਧਰਤੀ ਤੇ ਨਵਾਂ ਕੀੜਾ ਉੱਠਦਾ।
ਹਾਂ।
ਤੇ ਪਰ ਧਰਤੀ ਹੁਣ ਭਾਰ ਸਹਿਣ ਜੋਗੀ ਰਹੀ ਨਹੀਂ।
ਸਹੀ ਨਹੀਂ। ਸਹੀ ਹੈ।
ਆਪਾਂ ਨੂੰ ਯਕੀਨ ਨਹੀਂ ਆਉਂਦਾ ਕਈਆਂ ਨੂੰ ਕਿ ਧਰਤੀ ਘੁੰਮਦੀ ਹੈ।
ਹਾਂ। ਹਾਂ।
ਇੱਕ ਮੈਨੂੰ ਕਹਿੰਦਾ ਜੇ ਘੁੰਮਦੀ ਹੋਈ ਤਾਂ ਥੱਲੇ ਕੋਈ ਬੈਰਿੰਗ ਬੂਰਿੰਗ ਤਾਂ ਲੱਗਿਆ ਹੀ ਹੋਊ। ਕਹਿੰਦਾ ਯਾਰ ਘਾਸ ਗਿਆ ਹੋਊ ਉਹ ਤਾਂ।
ਹਾਂ। ਹਾਂ।
ਸਾਰਾ ਬੈਰਿੰਗ ਕਿੱਥੇ ਲੱਗਣਾ? ਮੈਂ ਕਿਹਾ ਘੁੰਮਦੀ ਤਾਂ ਹਵਾ 'ਚ ਹੈ।
ਆਹ ਜਾ।
ਕਹਿੰਦਾ ਨਾ ਨਾ, ਇਹ ਤਾਂ ਝੂਠ ਹੈ,
ਝੂਠ।
ਘੁਮਾਉਣ ਵਾਲਾ ਸਿਸਟਮ ਤਾਂ ਲੱਗਿਆ ਹੋਊ। ਇਹੋ ਜਿਹੇ ਸਾਡੇ ਵਿਗਿਆਨੀ ਬਣਨਗੇ ਬੱਚੇ।